ਅਸੀਂ ਆਏ ਸੀ ਪਾਕਿਸਤਾਨੀ ਪਾਕਿਸਤਾਨੀ ਦੇ ਉਹ ਸਮਾਨ ਲੈਣ। ਬਹੁਤ ਟਾਈਮ ਬਾਅਦ ਆ ਬਾਰ ਤੇ ਖੜੇ ਆ। ਇਹ ਬਾਰ ਚੱਲਦੀ ਬਹੁਤ ਆ ਇਹ। ਪਹਿਲਾਂ ਤਾਂ ਛੋਟੀ ਜੀ ਹੁੰਦੀ ਸੀਗੀ, ਬਾ ਇੰਨੀ ਕੀ ਹੁੰਦੀ ਸੀਗੀ, ਹੁਣ ਬਹੁਤ ਬੜੀ ਹੋ ਗਈ। ਉਧਰੋਂ ਵੀ ਕਰਤੀ ਤੇ ਉਹ ਪਰੇ ਵੀ ਕਰਤੀ, ਹੁਣ ਜਾਣੀ ਕਿ ਜ਼ਿਆਦਾ ਬੜੀ ਕਰਤੀ। ਸਾਡੇ ਕੋਲ ਟਾਈਮ ਬਹੁਤ ਸੀਗਾ, ਵੀਹ ਪੱਚੀ ਮਿੰਟ ਪਏ ਨੇ। ਠੀਕ ਆ, ਚੱਲ ਕਫੀ ਪੀ ਲੈਂਦੇ ਆ। ਇੰਨੀ ਇੰਨੀ ਕਿ ਇਹਦੇ ਵਿੱਚ ਕਫੇ ਪਾਤੀ ਇਹਨਾਂ ਨੇ ਤੇ ਆਹ ਦੁੱਧ ਦੇ ਵਿੱਚ ਪਾ ਲਓ। ਆਹ ਦੇਖੋ, ਬਾਲਾ ਤੇ ਮਕਿਆਤੋ ਬਣ ਗਈ ਆ। ਆਹ ਬਹੁਤ ਤੇਜ਼ ਹੁੰਦੀ ਆ, ਆਹ ਬਹੁਤ ਤੇਜ਼ ਹੁੰਦੀ ਆ ਇਹ ਜ਼ਿਆਦਾ। ਇਹ ਇਟਾਲੀਅਨ ਤਾਂ ਇਹਦੇ ਵਿੱਚ ਸਿਆਲਾਂ ਦੇ ਵਿੱਚ ਵੋਦਕਾ ਪਾ ਕੇ ਪੀਂਦੇ ਨੇ ਇਹਦੇ ਵਿੱਚ। ਇਹੀ ਕੱਲੀ ਜੇ ਪੀਣੀ ਹੋਵੇ ਨਾ ਤਾਂ ਬਹੁਤ ਜ਼ਿਆਦਾ ਔਖੀ ਆ ਪੀਣੀ ਇਹ, ਮੇਰੇ ਤੋਂ ਤਾਂ ਨਹੀਂ ਲੰਘਦੀ ਹੈਗੀ। ਅੱਠ ਨੌ ਸਾਲਾਂ 'ਚ ਮੈਂ ਤਾਂ ਪੀਤੀ ਨਹੀਂ, ਇੰਨੀ ਜ਼ਿਆਦਾ ਕੌੜੀ ਹੁੰਦੀ ਆ ਇਹ। ਤੇ ਇਹ ਤਾਂ ਪਤੰਦਰ ਇਹਦੇ ਵਿੱਚ ਵੀ ਵੋਦਕਾ ਪਾ ਕੇ ਪੀ ਲੈਂਦੇ ਨੇ, ਦੇਖ ਲਓ ਜਿਹੜੀ ਕੱਲੀ ਕੌੜੀ ਆ ਉਹਦੇ ਵਿੱਚ। ਇਹ ਹੁਣੀ ਇਹਨਾਂ ਨੇ ਵੱਡੀ ਕੀਤੀ ਆ, ਪਹਿਲਾਂ ਛੋਟੀ ਜੀ ਹੁੰਦੀ ਸੀਗੀ। ਚੱਲਦੀ ਬਹੁਤ ਆ। ਉਹਦੇ ਬਾਹਰ ਵੀ ਇਹਨਾਂ ਨੇ ਲਾਤੇ ਉਹ ਕੁਰਸੀਆਂ ਜੀਆਂ, ਕਿਉਂਕਿ ਇਹੀ ਇੱਥੇ ਸ਼ਹਿਰ ਦੇ ਵਿੱਚ ਬਹੁਤ ਵੱਡੀ। ਮੈਂ ਆ ਦੋ ਛੁੱਟੀਆਂ ਉਵੇਂ ਹੀ ਲੰਘਾਤੀਆਂ, ਕਿਤੇ ਨਹੀਂ ਗਿਆ ਕਿਤੇ ਵੀ। ਤੇ ਜਾਣ ਨੂੰ ਜੀ ਵੀ ਨਹੀਂ ਕੀਤਾ। ਇੱਥੇ ਦੁਪਹਿਰੇ ਤਾਂ ਕੋਈ ਨਹੀਂ ਹੁੰਦਾ ਹੈਗਾ ਹਨਾ, ਸ਼ਾਮ ਨੂੰ ਨਿਕਲਦੇ ਰਹੇ ਆ। ਦੋ ਦਿਨ ਕੋਈ ਹੈ ਨਹੀਂ ਸੀ ਪ੍ਰੋਗਰਾਮ, ਫਿਰ ਕਿਤੇ ਸ਼ਾਮ ਨੂੰ ਵੀ ਨਹੀਂ ਬਾਹਰ ਨਿਕਲਿਆ। ਸ਼ਾਮ ਨੂੰ ਵੀ ਬਾਹਰ ਕੀ ਨਿਕਲਦੇ, ਗਰਮੀ ਹੈ ਬਹੁਤ ਜ਼ਿਆਦਾ ਸੀਗੀ। ਤੇਤੀ ਚੌਂਤੀ ਟੈਂਪਰੇਚਰ ਹੋਇਆ ਹੋਇਆ ਸੀਗਾ ਇੱਥੇ ਵੀ ਹੁਣ। ਤੇ ਤੇਤੀ ਚੌਂਤੀ ਹੈ ਪੂਰੀ ਗਰਮੀ ਬਹੁਤ, ਤੇਤੀ ਚੌਂਤੀ ਤਾਂ ਇੱਥੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ। ਤੇ ਕੋਈ ਨਹੀਂ ਹੁੰਦਾ, ਫਿਰ ਉਹ ਜਾਣਾ ਵੀ ਕਿੱਥੇ ਸੀਗਾ ਹਨਾ, ਤਾਂ ਕਰਕੇ ਘਰੇ ਬੈਠ ਕੇ ਹੀ ਲੰਘਾਤੀਆਂ। ਫਿਰ ਵੀਡੀਓ ਬਣਾਵੇ ਵੀ ਕੀ ਬੰਦਾ ਘਰੇ, ਤਾਂ ਕਰਕੇ ਮੈਂ ਬਣਾਈ ਨਹੀਂ। ਚਲੋ ਆ ਦਸ ਕੁ ਦਿਨਾਂ ਤੱਕ ਹੋ ਜਾਣਾ ਟੈਂਪਰੇਚਰ ਸਹੀ, ਫੇਰ ਬਣਾਇਆ ਕਰਾਂਗੇ। ਮੀਂਹ ਮੂੰਹ ਸ਼ੁਰੂ ਹੋ ਜਾਣਗੇ। ਕੋਈ ਨਹੀਂ ਹੁੰਦਾ ਇੱਥੇ ਇੰਨੀ ਗਰਮੀ 'ਚ ਸੜਕਾਂ ਤੇ। ਫਿਰ ਮੈਂ ਮੈਂ ਕਿਹਾ ਵੀਡੀਓ ਵੀ ਕੀ ਬਣਾਉਣੀ ਆ, ਚੱਲ ਫਿਰ ਕਿਤੇ ਜਾ ਹੋਇਆ ਨਹੀਂਗਾ ਤੇ ਵੀਡੀਓ ਵੀ ਨਹੀਂ ਬਣਾਈ ਹੈਗੀ। ਆ ਸਵੇਰ ਸਵੇਰ ਦਾ ਦੇਖ ਲਓ, ਕੋਈ ਨਹੀਂ ਸੜਕਾਂ ਤੇ ਸਵੇਰੇ ਸਵੇਰੇ। ਉਸ ਸਵੇਰੇ ਸਵੇਰੇ ਹੀ ਉੱਪਰ ਕੋਈ ਘਰੇ ਚੀਕਾਂ ਮਾਰਨ ਲੱਗਿਆ ਹੋਇਆ ਆਪਣੇ, ਪਤਾ ਨੀ ਕੀ ਹੋ ਗਿਆ, ਗੱਲ ਕੀ ਆ। ਦੇਖੋ ਪਾਣੀ ਲਾਇਆ ਹੋਇਆ ਫੁੱਲਾਂ ਨੂੰ।
ਨਹੀਂ ਤਾਂ ਨਹੀਂ ਸਾਝਰੇ ਅੱਜ, ਪਰ ਨਹੀਂ ਯਾਰ, ਆਹ ਟਾਈਮ ਨਹੀਂ ਕੋਈ ਸੜਕਾਂ ਤੇ ਹਜੇ ਤੱਕ। ਦਿਨ ਕੀ ਆ ਅੱਜ? ਨਹੀਂ ਨਹੀਂ, ਦਿਨ ਤਾਂ ਅੱਜ ਸੋਮਵਾਰ ਹੀ ਆ। ਪਰ ਹੁਣ ਇਹ ਵੀ ਆ ਨਾ ਸੱਚ, ਐਤਕੀ ਥੋੜ੍ਹੇ ਜਿਹੇ ਕੰਮ ਘੱਟ ਹੋਣ ਕਰਕੇ ਸਾਰੇ ਕਿਤੇ ਫੈਕਟਰੀਆਂ 'ਚ ਵੀ ਬਾਹਰ ਵੀ ਕੰਮ ਘੱਟ ਹੀ ਨੇ ਥੋੜ੍ਹਾ ਜਿਹਾ। ਛੁੱਟੀਆਂ ਵੀ ਐਤਕੀ ਲੋਕਾਂ ਨੂੰ ਬਹੁਤ ਜਲਦੀ ਆ। ਹੁਣ ਆਹ ਦੇਖ ਲਓ ਹਜੇ ਇਹ ਇਹ ਗੱਲ ਮੇਰੀ ਵਿੱਚ ਹੀ ਰਹਿ ਗਈ। ਇੱਕ ਮਿੰਟ, ਮੈਂ ਟੈਂਪਰੇਚਰ ਦਿਖਾਉਣ ਲੱਗਿਆ ਸੀਗਾ, ਉਹਦੇ ਤੇ ਆਉਣ ਲੱਗਿਆ ਸੀ ਟੈਂਪਰੇਚਰ। ਹੁਣ ਆਹ ਹਜੇ ਪੰਜ ਵਜੇ ਆ ਸਵੇਰ ਦੇ, ਪੰਜ ਵਜੇ ਹੀ ਛੱਬੀ ਟੈਂਪਰੇਚਰ ਹੋਇਆ ਫਿਰਦਾ ਵਾ ਹੁਣੇ ਹੀ, ਦੇਖ ਲਓ। ਤੇ ਦੁਪਹਿਰੇ ਕਿੰਨਾ ਹੋਣਾ ਵਾ? ਤੇ ਉਹ ਇੱਥੇ ਵਾਲੀ ਧੁੱਪ ਤਾਂ ਚੁੱਭਦੀ ਬਹੁਤ ਆ। ਗੱਲ ਇਹ ਸੀ ਕਿ ਸੱਚ ਐਤਕੀ ਥੋੜ੍ਹੇ ਜਿਹੇ ਕੰਮ ਘੱਟ ਹੋਣ ਕਰਕੇ ਨਾ ਫੈਕਟਰੀਆਂ ਛੇਤੀ ਹੀ ਬੰਦ ਹੋ ਜਾਣੀਆਂ ਨੇ, ਯਾਨੀ ਕਿ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਬੰਦ ਰਹਿਣੀਆਂ ਨੇ ਅਗਸਤ ਦੀਆਂ ਛੁੱਟੀਆਂ 'ਚ। ਤਾਂ ਵੀ ਥੋੜ੍ਹਾ ਜਿਹਾ ਕੰਮ ਘਟਿਆ ਹੀ ਹੋਇਆ ਵਾ, ਲੋਕੀ ਘੱਟ ਵੱਧ ਜਿਹੀ ਕੰਮ ਤੇ ਜਾਂਦੇ ਨੇ, ਕਦੇ ਚਲੇ ਜਾਂਦੇ ਨੇ, ਕਦੇ ਨਹੀਂ। ਜ਼ਿਆਦਾਤਰ ਅਗਸਤ ਤੋਂ ਬਾਅਦ ਹੀ ਸ਼ੁਰੂ ਹੋਣਗੇ ਕੰਮ ਚੰਗੀ ਤਰ੍ਹਾਂ ਤਾਂ। ਆਹ ਇੱਕ ਮਿੰਟ ਬਾਅਦ ਮੈਂ ਚੁੱਪ ਕਰਦਾ, ਆਵਾਜ਼ ਸੁਣੋ ਪੰਛੀਆਂ ਦੀ। ਇੱਧਰੋਂ ਆ ਰਹੀ ਆ ਹਸਪਤਾਲ ਚੋਂ। ਯਾਰ ਅੱਜ ਹੈ ਹੀ ਨਹੀਂ ਕੋਈ, ਪਤਾ ਨਹੀਂ ਹੈਰਾਨੀ ਵਾਲੀ ਗੱਲ ਆ, ਇੱਥੇ ਵੀ ਨਹੀਂ ਕੋਈ ਬੈਠਾ ਹੈਗਾ, ਨਾ ਕੋਈ ਗੱਡੀਆਂ ਲੰਘ ਰਹੀਆਂ ਨੇ। ਆਹ ਦੇਖੋ, ਪਰਾਲੀ ਦੇ ਇੱਥੇ ਆਏ ਢੇਰ ਲਾ ਕੇ ਰੱਖ ਦਿੰਦੇ ਨੇ। ਹੂੰ ਆ ਜਿਹਦੀ ਵੀ ਜ਼ਮੀਨ ਆ ਨਾ ਇੱਧਰ ਮਗਰਲੇ ਪਾਸੇ, ਇੱਧਰ ਮ- ਉਹ ਪਰੇ ਤੋਂ ਆਵੇਂ, ਪਰੇ ਤੋਂ ਮੇਰੇ ਤੋਂ ਬਣਾਈ ਨਹੀਂ ਗਈ ਵੀਡੀਓ। ਆ ਪੰਪ ਦੇ ਮਗਰਲੇ ਪਾਸੇ ਵੀ ਤੇ ਇੱਧਰ ਵੀ ਆ ਸਾਰੀ ਇੱਕ ਬੰਦੇ ਦੀ ਹੋਈ ਆ। ਦਿਖਾਉਂਦਾ, ਉਹ ਘਰ ਦਰਖਤ ਆ ਗਏ। ਆ ਦੇਖੋ ਇੱਧਰ ਵੀ। ਤੇ ਇਹ ਆ ਦੇਖੋ, ਆਹ ਸਾਰੀ ਇੱਕ ਬੰਦੇ ਦੀ ਹੋਈ ਆ। ਆਹ।
ਆ ਕਈ ਦਿਨ ਹੋ ਗਏ ਮੀਂਹ ਨਹੀਂ ਪਿਆ ਹੈਗਾ। ਆ ਪੱਤੇ ਵੀ ਦੇਖੋ, ਐ ਮੁਰਝਾਏ ਪਏ ਨੇ, ਜਲੇ ਪਏ ਨੇ। ਨਹੀਂ, ਬਹੁਤ ਘੱਟ ਚਾਂਸ ਹੁੰਦਾ ਹੁੰਦਾ ਵੀ ਆਹ ਪੱਤੇ ਇਸ ਰੁੱਤ ਦੇ ਵਿੱਚ ਐ ਹੋ ਜਾਣ, ਵੀ ਇਸ ਉਮਰ ਇਸ ਰੁੱਤ ਦੇ ਵਿੱਚ ਸੁੱਕ ਜਾਣ ਇਹ ਪੱਤੇ। ਐ ਸੁੱਕੇ ਪਏ ਨੇ ਸਾਰੇ, ਮੀਂਹ ਨਹੀਂ ਨਾ ਪਏ ਹੈਗੇ। ਗਰਮੀਆਂ ਪਈ ਵੀ ਬਹੁਤ, ਹਫ਼ਤੇ ਤੋਂ ਤਾਂ ਜ਼ਿਆਦਾ ਹੀ ਪੈਣ ਲੱਗ ਗਈ। ਤੇਤੀ ਚੌਂਤੀ ਤੇ ਟੈਂਪਰੇਚਰ ਪਹੁੰਚ ਜਾਂਦਾ, ਚੌਂਤੀ ਪੈਂਤੀ ਐ ਹੋ ਜਾਂਦਾ ਵਾ। ਸੱਤ ਵੱਜ ਗਏ ਨੇ। ਆਵਾਜ਼ਾਂ ਦੇਖੋ ਆ ਕਿਵੇਂ ਆਉਂਦੀਆਂ ਹੁੰਦੀਆਂ, ਜਿਵੇਂ ਜਦੋਂ ਆਪਣੇ ਚੌਲਾਂ ਨੂੰ ਪਾਣੀ ਜਿਹਾ ਲੱਗਿਆ ਹੁੰਦਾ, ਐ ਆਵਾਜ਼ਾਂ ਆਉਂਦੀਆਂ ਹੁੰਦੀਆਂ। ਚੱਲ ਗਰਮੀ ਹੈ ਬਹੁਤ ਜ਼ਿਆਦਾ ਸੀ। ਟੁੱਟਵੀਂ ਜੀ ਵੀਡੀਓ ਬਣੀ ਆ ਸੱਤ ਅੱਠ ਦਿਨ ਦੀ, ਤੇ ਕਿਉਂਕਿ ਘਰੇ ਹੀ ਸੀਗੇ ਨਾ, ਵੀਡੀਓ ਤਾਂ ਨਹੀਂ ਬਣੀ ਹੈਗੀ, ਕਿਤੇ ਗਏ ਹੈ ਨਹੀਂਗੇ। ਤੇ ਜਿੰਨੀ ਕੀ ਵੀ ਬਣੀ ਆ ਕਬੂਲ ਕਰਿਓ। ਤੇ ਹਾਂ, ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ ਹੋਇਆ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।